ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾੜੀ ਮੁਸਤਫਾ ਤੇ ਨੇੜੇ ਆ ਗਿਆ ਬਾਘਾ ਪੁਰਾਣਾ ਸ਼ਹਿਰ ਤੇ ਸੱਜਣੋ ਜ਼ਿਲ੍ਹਾ ਆ ਗਿਆ ਮੋਗਾ। ਮਾੜੀ ਮੁਸਤਫਾ ਨਗਰ ਦੇ ਵਿੱਚੋਂ ਘਰੇਲੂ ਘਰੋਂ ਤੁਹਾਨੂੰ ਇੱਕ ਝੋਟੀ ਵਿਖਾਉਣ ਲੱਗੇ ਆ। ਸਾਰੀ ਇੱਕ ਰੰਗ ਕਾਲੀ ਸੱਜਣੋ, ਸਿਰ ਤੋਂ ਲੈ ਕੇ ਪੈਰਾਂ ਤੱਕ ਪੂਛ ਸਾਰੀ ਜੈਡ ਬਲੈਕ ਆ। ਘਰੇ ਹੀ ਵੀਰ ਹਰਾਂ ਦੀ ਜੰਮੀ ਪਲੀ ਤੇ ਘਰੇ ਹੀ ਕਰਮ ਵਾਲੀ ਨੇ ਕਿੰਨੇ ਸੂਏ ਇਹਨਾਂ ਨੂੰ ਦੁੱਧ ਪਿਆਤਾ, ਹੁਣ ਗਾਂ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਉਹ ਵੀ ਜਾਣਕਾਰੀ ਲੈਨੇ ਆ। ਗੱਲਾਂ ਬਾਤਾਂ ਹੋਈਆਂ, ਕਹਿੰਦੇ ਬੜਾ ਟੌਪ ਦਾ ਲੇਵਾ ਗਾਵਾਂ ਵਰਗਾ ਤਿਆਰ ਕਰਦੀ ਆ ਕਰਮ ਵਾਲੀ ਜਦੋਂ ਸੂੰਦੀ ਆ, ਤੇ ਹੁਣ ਵੀ ਚੰਗਾ ਲੇਵਾ ਤਿਆਰ ਆ, ਤਿਆਰ ਝੋਟੀ ਆ ਸੱਜਣੋ। ਕਿੰਨੇ ਦਿਨ ਬਾਕੀ ਇਹਦੇ ਸੂਣ ਚ, ਉਹ ਜਾਣਕਾਰੀ ਆਪਾਂ ਭਰਾ ਤੋਂ ਲਵਾਂਗੇ। ਤੇ ਜਿਹੜੇ ਸੱਜਣ ਦੇ ਪਸੰਦ ਆ ਗਈ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਇਹ ਵੀ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ ਤੇ ਵੇਖੀਏ ਤੋਰ ਤਾਰ ਕੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਦੱਸ ਦਈਏ।
ਨਾਂ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ ਤੇ ਸਨ ਆਫ ਵੀਰੇ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ।
ਹਾਂਜੀ।
ਤੇ ਪਿੰਡ ਤਾਂ ਆਪਾਂ ਦੱਸਤਾ, ਤੇ ਮੋਬਾਈਲ ਨੰਬਰ ਕੀ ਆ?
77430 12433।
ਇੱਕ ਵਾਰੀ ਹੋਰ ਰਿਪੀਟ ਕਰੀਏ।
77430 12433।
ਤੇ ਇਹ ਝੋਟੀ ਆਪਣੇ ਘਰ ਦੀ ਆ ਨਾ?
ਆਪਣੇ ਘਰ ਦੀ ਹੈ ਜੀ।
ਕਿਹੜਾ ਸੂਆ?
ਇਹ ਤੀਜਾ ਸੂਆ ਸੂਣ ਲੱਗੀ ਜੀ ਹੁਣ।
ਤੀਸਰਾ ਸੂਆ ਸੂਣ ਲੱਗੀ ਆ। ਤੇ ਘਰੇ ਜੰਮੀ ਪਲੀ ਕਿ ਕੱਟੀ ਲਿਆਏ ਸੀ?
ਨਹੀਂ, ਘਰੇ, ਘਰੇ ਜੰਮੀ।
ਘਰੇ ਜੰਮੀ ਪਲੀ।
ਹਾਂਜੀ।
ਠੀਕ ਆ। ਤੇ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਬਾਈ?
14 ਕਿਲੋ ਦਾ ਰਿਕਾਰਡ ਹੈ ਵੀਰ ਜੀ ਆਪਣੇ ਕੋਲ।
14 ਕਿਲੋ ਦੁੱਧ ਆਪਾਂ ਆਪਣੀ ਸੇਵਾ ਤੇ ਚੋਇਆ।
ਹਾਂਜੀ।
ਤੇ ਹੁਣ ਇਹ ਤੀਜਾ ਸੂਆ।
ਹੁਣ ਤੀਜਾ ਸੂਆ ਸੂਊਗੀ।
ਦਿਨ ਕਿੰਨੇ ਲੈ ਜੂ?
ਦਿਨ ਬਸ ਤਿਆਰੀ ਦੀ ਆ, 5-4 ਦਿਨ ਲਊਗੀ।
ਪੰਜ ਚਾਰਾਂ ਦਿਨਾਂ ਚ ਸੂ ਪੂਗੀ, ਓਪਰੇ ਥਾਂ ਜਾ ਕੇ ਪਹਿਲਾਂ ਵੀ ਸੂ ਸਕਦੀ ਆ। ਜੇ ਇੱਥੇ ਰਹਿ ਗਈ ਤਾਂ 2-4 ਦਿਨ ਲੈਂਦੀ।
ਹਾਂਜੀ, ਹਾਂਜੀ।
ਥਣਾਂ ਥੁਣਾਂ ਵੱਲੋਂ, ਭਾਰ ਵੱਲੋਂ ਓਕੇ ਜਮਾ?
ਜਮਾ ਓਕੇ ਆ ਜੀ।
ਗਾਰੰਟੀ ਆਪਣੀ?
ਗਾਰੰਟੀ ਆ ਫੁੱਲ ਜੀ।
ਠੀਕ ਆ। ਤੇ ਗੱਭਣ ਟੀਕੇ ਤੋਂ ਤੇ ਮਾਲੀ ਤੋਂ?
ਇਹ ਵੀਰ ਜੀ ਸਰਕਾਰੀ ਸੀਮਨ ਤੋਂ ਹੈ ਜੀ।
ਮੋਹਰਾ ਦਾ ਸਰਕਾਰੀ ਸੀਮਨ ਲੱਗਾ।
ਹਾਂਜੀ, ਮੋਹਰਾ, ਮੋਹਰਾ ਹੈ।
ਠੀਕ ਆ ਵੀ ਮੋਹਰਾ ਦੇ, ਹਾਂਜੀ।
ਐਕਸਟਰਾ ਆਪਣੇ ਕੋਲੇ ਪਿਆ ਹੈਗਾ, ਉਹ ਮਤਲਬ ਭਾ ਲਾਂਗੇ।
ਸਟਰਾ ਆਪਣੇ ਕੋਲੇ ਹੈਗਾ ਵੀ ਜੇ ਕੋਈ ਸੱਜਣ ਕਨਫਰਮ ਕਰਨਾ ਚਾਹੂਗਾ ਤਾਂ ਉਹਨੂੰ ਆਪਾਂ ਲੱਭ ਕੇ ਦਿਖਾ ਦਿਆਂਗੇ ਵੀ ਆਹ ਇਹਦੇ ਤੋਂ ਗੱਭਣ।
ਹਾਂਜੀ, ਹਾਂਜੀ, ਹਾਂਜੀ।
ਅਗਲਾ ਆਪਦਾ ਰਿਕਾਰਡ ਉਹਦੇ ਕੋਲੇ ਗਾਂ ਬੱਚੇ ਦਾ ਆ ਜਾਊਗਾ।
ਬੱਚੇ ਦਾ ਆ ਜਾਊਗਾ।
ਧੰਨਵਾਦ ਇਹ ਵੀ ਤੁਹਾਡਾ ਬਾਈ, ਤੁਸੀਂ ਇੰਨੀ ਕੇਅਰ ਕੀਤੀ। ਤੇ ਕਰਾਇਓ ਤੋਰ ਚੈੱਕ। ਲਓ ਵੀ ਸੱਜਣੋ, ਸਟਰਾ ਵੀਰ ਹਰਾਂ ਦੇ ਕੋਲੇ ਆ ਤੇ ਸਰੀਰ ਤੇ ਨਾੜਾਂ ਮੱਝ ਦੇ ਨਾ ਜਦੋਂ ਤੁਰੀ ਚੈੱਕ ਕਰਿਓ। ਜਿੰਨੀ ਕੋਸ਼ਿਸ਼ ਹੋਈ ਮੈਂ ਤੁਹਾਨੂੰ ਨੇੜ ਤੋਂ ਤਸੱਲੀ ਕਰਾਉਂਗਾ। ਵੇਖੋ, ਵਿਰਲਾਂ ਵੁਰਲਾਂ ਬਹੁਤ ਚੰਗੀਆਂ ਲੱਗੀਆਂ ਤੇ ਬਾਕੀ ਗੱਲਾਂ ਬਾਤਾਂ ਹੋਈਆਂ ਵੀ ਕਹਿੰਦੇ ਗਾਵਾਂ ਵਰਗਾ ਲੇਵਾ ਤਿਆਰ ਕਰਦੀ ਆ ਜਦੋਂ ਕਰਮਾਂ ਵਾਲੀ ਐਨ ਜਮਾਂ ਤਿਆਰੀ ਤੇ ਹੁੰਦੀ ਆ, ਤੇ ਜੇਰ ਬੌਲਾ ਕੱਢੇ ਤੋਂ ਬਾਅਦ ਪੈਂਦੀ ਆ, ਇਹ ਨੋਟ ਕਰ ਲਿਓ। ਕਹਿੰਦੇ ਬਾਈ ਇੰਨਾ ਸੋਹਣਾ ਕਰਮਾਂ ਵਾਲੀ ਲੇਵਾ ਤਿਆਰ ਕਰ ਜਾਂਦੀ ਆ ਤੇ ਮੁੜ ਕੇ ਫੇਰ ਬਹਿੰਦੀ ਆ ਜਦੋਂ ਜੇਰ ਪਾਉਣੀ ਹੁੰਦੀ ਆ। ਵੇਖੋ ਲੇਵਾ ਹੁਣ ਵੀ ਨਾ ਸੂਲ ਨਾਲ ਲਾਈ ਫਿਰਦੀ ਆ, ਜਦੋਂ ਕੋਲੇ ਆ ਕੇ ਵੇਖੋਗੇ ਤੇ ਸੱਜਣੋ ਤੁਹਾਡੇ ਇਹ ਝੋਟੀ ਪਸੰਦ ਆਊਗੀ, ਕਿਉਂਕਿ ਜਾਮਣ ਵਰਗੀ ਕਾਲੀ ਇੱਕੋ ਰੰਗ। ਘੁਮਾ ਲਈਂ ਵੀਰ ਜੀ, ਇੱਕ ਵਾਰੀ ਹੋਰ ਗੇੜਾ ਦਵਾ ਦਈਏ, ਕਰਾ ਦਈਏ ਤਸੱਲੀ ਆਪਣੇ ਭੈਣਾਂ ਭਰਾਵਾਂ ਦੀ। ਲੈ ਚੱਲੀਂ ਉਧਰ ਨੂੰ,
ਆਇਆ ਪੁੱਤ ਓਏ।
ਚੱਲ ਪੁੱਤ ਚੱਲ। ਤੇ ਆਹ ਕੱਟੀ ਇਸੇ ਦੀ ਕਿ ਹੋਰ ਦੀ ਆ?
ਇਸੇ ਦੀ ਬਾਈ ਜੀ, ਇਸੇ ਦੀ।
ਇਸੇ ਦੀ।
ਹਾਂਜੀ, ਪਿਛਲੇ ਸੂਏ ਦੀ।
ਚਲੋ ਸ਼ੁਕਰ, ਲੈ ਚਲੀ ਲੈ ਚਲੀ, ਚੱਲ ਪੁੱਤ ਚੱਲ।
ਇਹ ਪਿਛਲੇ ਸੂਏ ਦੀ, ਇਹ ਮੋਟੀ।
ਵੇਖੋ ਸੱਜਣੋ, ਫੇਰ ਦੁਬਾਰਾ ਮੈਂ ਇੱਕ ਗੇੜਾ ਲਵਾਉਣ ਲੱਗਿਆ ਕਿ ਤੁਹਾਨੂੰ ਜੱਜਮੈਂਟ ਆ ਜੇ। ਹਾਈਟ ਜੇ ਕਹੀਏ ਬਹੁਤ ਉੱਚੀ ਤਾਂ ਨਹੀਂ, ਪਰ ਜਿੰਨੀ ਹੈਗੀ ਸੋਹਣੀ, ਪਲੀ ਸਾਂਭੀ ਸਾਂਭੀ ਚੰਗੀ ਆ, ਸਰੀਰਕ ਢਾਂਚਾ ਲਹੂ ਪਾਣੀ ਵਾਲਾ ਤੇ ਕਰਮਾਂ ਵਾਲੀ ਨਾ ਯਾਰ ਇੰਨਾ ਦੁੱਧ ਐਡੀ ਮੈਂਹ ਨੂੰ ਦੇਣਾ ਵੀ ਚਾਹੀਦਾ। 14-15 ਕਿਲੋ ਦੁੱਧ, ਕੋਈ 18-20 ਨਹੀਂ ਦੱਸਦੇ ਬਾਈ ਹਰੀ, ਇੰਨਾ ਦੁੱਧ ਇਹਨੇ ਦਿੱਤਾ ਵੀ ਹੋਊਗਾ, ਕਿਉਂਕਿ ਇਹਦਾ ਲੇਵਾ ਭਾਂਡਾ ਤੇ ਇਹਦੀ ਕੁਆਲਿਟੀ ਇਹ ਦੱਸਦੀ ਆ। ਇੱਥੋਂ ਵੇਖੋ ਜਮਾਂ ਹੁਣ ਢਿੱਲੇ ਸਰੀਰ 'ਚ ਖੜੀ ਆ। ਤੇ ਆਹ ਜਿਹੜਾ ਬੱਚਾ ਸੱਜਣੋ ਹੈ 15 ਮਹੀਨਿਆਂ ਦੀ ਕੱਟੀ ਆਹ, ਬੜੀ ਸਾਂਭੀ ਹੂੰ।
15 ਮਹੀਨੇ ਦੀ ਕੱਟੀ ਹੈ ਵੀਰੇ, 15 ਮਹੀਨੇ ਕੱਟੀ।
ਹਾਂ ਨਹੀਂ ਠੀਕ, ਕਾਗਜ਼ ਵਰਗੀ ਚਮੜੀ ਆ ਹਨਾ, ਪਤਲੀ ਜਮਾਂ, ਕਿਆ ਬਾਤਾਂ। ਤੇ ਬਾਕੀ ਥੱਲਿਓਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ। ਤੇ ਬਾਈ ਜੀ ਫਿਰ ਇਹਦਾ ਰੇਟ ਆਪਾਂ
ਰੇਟ ਫੋਨ ਤੇ ਕਰ ਲਾਂਗੇ, ਰੇਟ ਫੋਨ ਤੇ ਕਰ ਲਾਂਗੇ।
ਹੈ ਫਿਰ ਜ਼ਿਆਦਾ ਨਜਾਇਜ਼ ਤਾਂ ਨਹੀਂ?
ਨਹੀਂ ਜੀ, ਨਹੀਂ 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 ਨਹੀਂ, ਨਜਾਇਜ਼ ਨਹੀਂ ਕਰਦੇ, ਪੱਕੀ ਗੱਲ ਹੈ ਜੀ, ਪੱਕੀ ਗੱਲ।
ਵੇਖ ਲਾ, ਪੱਕੀ ਗੱਲ ਆ। ਹੁਣ ਆਪਾਂ ਨੂੰ ਕਮੈਂਟ ਤਾਂ ਆਉਣੇ ਹੀ ਆਉਣੇ ਆ ਕਈਆਂ ਭੈਣਾਂ ਭਰਾਵਾਂ ਦੇ, ਉਹਨਾਂ ਨੇ ਕਹਿਣਾ ਯਾਰ ਸੰਧੂ ਤੂੰ ਮੁੱਲ ਕਰਾਉਣਾ ਸੀ ਵੀਡੀਓ ਦੇ ਵਿੱਚ, ਤੇ ਸਾਰੀ ਵੀਡੀਓ ਵੇਖ ਲਈ ਤੇ ਮੁੱਲ ਤੂੰ ਕਰਾਤਾ ਫੋਨ ਤੇ, ਕਿਉਂ ਬਾਈ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਉਹ ਤਾਂ ਠੀਕ
ਹਾਂ ਲਓ ਵੀ ਸੱਜਣੋ, ਬਾਈ ਨਾਲ ਗੱਲਬਾਤ ਕੀਤੀ, ਕਿਉਂਕਿ ਰੇਟ ਬਾਰੇ ਮੈਨੂੰ ਵੀ ਨਹੀਂ ਸੀ ਕਨਫਰਮ ਵੀ ਫੋਨ ਤੇ ਹੋਊਗਾ, ਤੇ ਮੈਂ ਬਾਈ ਨੂੰ ਦੱਸਿਆ ਵੀ ਨਹੀਂ ਰੇਟ ਆਪਾਂ ਵੀਡੀਓ 'ਚ ਕਰੀਏ। ਬਾਈ ਜੀ ਕਿੰਨੇ ਦੀ, ਕੀ ਰੇਟ ਰੱਖੀ ਆ?
ਬਾਈ ਜੀ। ਆਪਾਂ 1.40 ਦੀ ਮੱਝ ਦੇ ਦਿਆਂਗੇ।
1,40,000 ਆਪਣੀ ਡਿਮਾਂਡ ਆ, ਬਾਕੀ ਜਿੱਥੇ ਤੈਅ ਬਹਿ ਗਈ ਕਿਸੇ ਸੱਜਣ ਨਾਲ ਓਨੇ ਦੀ ਮੈਂ ਦੇ ਦਿਆਂ।
ਹਾਂਜੀ
ਕਿਉਂ ਬਾਈ ਜਗਤਾਰ?
ਹਾਂਜੀ ਹਾਂਜੀ ਹਾਂਜੀ, ਕੋਈ ਫੋਨ ਲਾਵੇ।
ਫੋਨ ਲਾਵੇ, ਜਿਵੇਂ ਵੀ ਸੈਟਿੰਗ ਹੋ ਗਈ, ਜੇ ਆਪਣੇ ਵਧੀਆ ਕੋਈ ਭੈਣ ਭਰਾ ਰੁਪਈਏ ਲਾਊਗਾ ਉਹਨੂੰ ਆਪਾਂ ਮੈਂ ਦੇ ਦਿਆਂਗੇ।
ਹਾਂਜੀ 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 ਹਾਂਜੀ,
ਨਹੀਂ ਠੀਕ ਆ, ਧੰਨਵਾਦ। ਪਿੱਛੋਂ ਕਰ ਦਈਏ ਕਰੀਆਂ ਇਹਨੂੰ,
ਕਰਦੇ ਵੀਰੇ, ਕਰਦੇ।
ਚਾ ਕੋਈ ਨਹੀਂ ਮੈਂ ਹੀ ਕਰ ਦਿੰਦਾ। ਲਓ ਵੀ ਸੱਜਣੋ, ਹਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੁਹਾਨੂੰ ਮੈਂ ਇਸ ਪੱਖ ਤੋਂ ਫੇਰ ਵਿਖਾ ਦਿਆਂ।
ਓਏ ਉਧਰਲੇ ਪਾਇਆ ਨੂੰ ਤੂੰ।
1,40,000 ਰੁਪਈਆ ਸੱਜਣੋ ਇਹਦੀ ਡਿਮਾਂਡ ਜਿਹੜੀ ਰੱਖੀ ਗਈ ਆ, ਤੇ ਮਾੜੀ ਮੁਸਤਮਾ ਪਿੰਡ ਦੇ ਵਿੱਚ ਆ, ਨੇੜੇ ਬਾਘਾ ਪੁਰਾਣਾ ਸ਼ਹਿਰ ਆਉਂਦਾ, ਤੇ ਇੱਥੇ ਇਸ ਏਰੀਏ 'ਚ ਜਾਂ ਤਾਂ ਚੰਗਾ ਮਾਲੀ ਤੇ ਜਾਂ ਇਹਨਾਂ ਨੂੰ ਚੰਗਾ ਸ਼ੌਂਕ। ਅੱਗੇ ਵੀ ਇਸ ਨਗਰ ਦੀਆਂ ਮੈਂ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਮਈਆਂ ਵਿਖਾਉਂਦਾ ਰਿਹਾ ਵੀਡੀਓ 'ਚ, ਤੇ ਵਧੀਆ ਤੁਹਾਡਾ ਪਿਆਰ ਸਤਿਕਾਰ ਰਿਹਾ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।